ਪਿਛਲੇ ਦਿਨੀ ਮੇਰੇ ਬੇਟੇ ਦਾ ਮਰਡਰ ਹੋ ਗਿਆ, ਤਰਨਜੀਤ ਸਿੰਘ ਨੰਨੂ ਦਾ। ਕੁਝ ਬੰਦੇ ਨੇ ਜੀ ਜੋ ਖੰਨੇ ਦੇ ਨੇ, ਧੀਰੂ ਬੱਤਾ, ਪ੍ਰਿੰਸ ਬੁੱਲੜ ਤੇ ਇੱਕ ਤਿਤਲੀ ਹੈ ਤੇ ਕੋਈ ਬਾਕਸਰ ਹੈ, ਜੋ ਇਹ ਬੇਟੇ ਦੇ ਕੋਲੇ ਪਹਿਲਾਂ ਦੋ ਤਿੰਨ ਸਾਲ ਪਹਿਲਾਂ ਬਹਿੰਦੇ ਹੁੰਦੇ ਸੀਗੇ। ਤੋਂ ਬੇਟੇ ਦਾ ਪਰੇ ਹੋ ਗਿਆ ਇਹਦੇ ਤੋਂ, ਮੈਂ ਵੀ ਘੂਰਿਆ ਬੇਟੇ ਨੂੰ ਵੀ ਪਰੇ ਕਰਤਾ। ਉਹਦੀ ਖੁੰਦਕਬਾਈ ਤੇ ਵੀ ਅੱਜ ਹੁਣ ਸਾਡੇ ਕੋਲ ਨਹੀਂ ਆਉਂਦਾ, ਸਾਡੀ ਗੱਲ ਨਹੀਂ ਸੁਣਦਾ, ਜੋ ਕਿ ਬੇਟਾ ਕਈ ਵਾਰ ਪਹਿਲਾਂ ਹੈਲਪ ਵੀ ਕਰ ਦਿੰਦਾ ਸੀ ਇਹਨਾਂ ਦੀ। ਉਹ ਹੈਲਪ ਇਸ ਤਰ੍ਹਾਂ ਸੀਗੀ ਕਿਉਂਕਿ ਵੀ ਚਲੋ ਮੈਂ ਜ਼ਿਲ੍ਹਾ ਪ੍ਰਧਾਨ ਹਾਂ, ਮੈਂ ਦੋ ਵਾਰੀ ਐਮ ਸੀ ਦੇ ਇਲੈਕਸ਼ਨ ਲੜੇ ਆ ਤੇ ਬੇਟੇ ਦਾ ਆਪਣਾ ਵੀ ਇੱਕ ਰਸੂਖ ਸੀਗਾ। ਉਹਦੇ ਚੋਂ ਕਈ ਵਾਰ ਕੋਈ ਇਹਨਾਂ ਨੂੰ ਕੋਈ ਦਿੱਕਤ ਆ ਜਾਣੀ, ਕੋਈ ਮਾੜਾ ਮੋਟਾ ਕੋਈ ਪੁਲਿਸ ਥਾਣਾ ਹੋ ਜਾਣਾ, ਉਹਨੂੰ ਜਾ ਕੇ ਉਹਨੇ ਹੈਲਪ ਕਰ ਦੇਣੀ। ਬੇਟਾ ਸਕ੍ਰੈਪ ਦਾ ਕੰਮ ਕਰਦਾ ਸੀ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਕਾਕਾ ਇੱਥੇ ਨਾ ਬੈਠਾ ਕਰ, ਇਹਨਾਂ ਨੂੰ ਬਿਠਾਇਆ ਕਰ, ਤੇਰਾ ਸਕ੍ਰੈਪ ਦਾ ਕੰਮ ਆ, ਤੂੰ ਵਪਾਰੀ ਬੰਦਾ ਹੈ ਤੇ ਵੀ ਇਹਨਾਂ ਦਾ ਤੇਰੇ ਕੋਲ ਕੋਈ ਸਾਥ ਨਹੀਂ। ਉਹ ਹਟਾ ਤੇ ਉਹ ਥੋੜ੍ਹੀ ਉਸ ਵਕਤ ਦੀ ਵੀ ਰੰਜਿਸ਼ਬਾਜੀ ਰੱਖਦੇ ਸੀਗੇ ਵੀ ਹਾਂ ਵੀ ਸਾਡੇ ਕੋਲੇ ਆਉਣਾ ਜਾਣਾ ਇਹਨੇ ਬੰਦ ਕਰਾਤਾ ਸਾਡਾ। ਇਹ ਤਾਂ ਦੇਖੋ ਹੁਣ ਇਹਨਾਂ ਦੇ ਇਨਵੈਸਟੀਗੇਸ਼ਨ ਕੀਤੀ ਹੈ ਵੀ ਇਹਦੇ 'ਚ ਦੇਖਦੇ ਆ ਵੀ ਸਾਨੂੰ ਕੀ ਦੱਸਦੇ ਆ, ਪਰ ਜਿਹੜਾ ਹੈਗਾ ਇਹ ਆਪਸ ਵਿੱਚ ਹੀ ਇਹਨਾਂ ਦਾ, ਜਿਵੇਂ ਹੁਣ ਬੱਚਿਆਂ ਦਾ ਸੀਗਾ ਵੀ ਕੋਈ ਇਹ ਕੀ ਕੀ ਗੱਲ ਦੀ ਇਹਨਾਂ ਨੇ ਰੰਜਿਸ਼ ਰੱਖੀ ਹੈ। ਉਹ ਪਿੱਛੇ ਜਾ ਕੇ ਇਹਦੀ ਗੱਡੀ ਵੀ ਭੰਨ ਗਏ ਸੀਗੇ ਹੈਂ। ਉਦੋਂ ਮੈਂ ਉਹਨੂੰ ਕਿਹਾ, ਮੈਂ ਕਿਹਾ ਪੁੱਤ ਆਪਾਂ ਲੜਦਾ ਨਹੀਂ ਹੈਗਾ। ਹੈਂ।
ਪਰਚਾ ਕਰਾਇਆ ਸੀ ਉਦੋਂ?
ਪਰਚਾ ਨਹੀਂ ਕਰਾਇਆ ਸੀਗਾ ਜੀ, ਕੰਪਲੇਂਟ ਕੀਤੀ ਸੀਗੀ। ਚਲੋ ਉਸ ਵਕਤ ਕਾਰਵਾਈ ਨਹੀਂ ਹੋਈ ਉਹਦੇ ਤੇ। ਉਹ ਸ਼ਾਇਦ ਉਸ ਗੱਲ ਦਾ ਵੀ ਸ਼ਾਇਦ ਮੈਨੂੰ ਅਫਸੋਸ ਹੈ ਵੀ ਹਾਂ ਵੀ ਉਸ ਵਕਤ ਕਾਰਵਾਈ ਹੁੰਦੀ ਸ਼ਾਇਦ ਅੱਜ ਇਹ ਕੰਮ ਨਾ ਹੁੰਦਾ।
ਨੇ ਪੁਲਿਸ ਕੰਪਲੇਂਟ ਕੀਤੀ ਸੀ ਕਾਰ ਭੰਨੀ?
ਨਹੀਂ, ਐਪਲੀਕੇਸ਼ਨ ਦਿੱਤੀ ਸੀਗੀ।
ਆਹੋ, ਉਹੀ ਫਿਰ ਕੰਪਲੇਂਟ ਹੀ ਹੋ ਗਈ ਨਾ।
ਹਾਂ ਹਾਂ ਕੰਪਲੇਂਟ ਦਿੱਤੀ ਸੀਗੀ ਆਪਣੀ।
ਉਸ ਕੰਪਲੇਂਟ ਤੇ ਕਾਰਵਾਈ ਕੋਈ ਨਹੀਂ ਹੋਈ?
ਉਦੋਂ ਕਾਰਵਾਈ ਨਹੀਂ ਹੋਈ ਸੀ। ਚਲੋ ਫਿਰ ਮੈਂ ਵੀ ਮੈਂ ਕਿਹਾ ਚੱਲ ਆਪਾਂ ਨੇ ਲੜਨਾ ਨਹੀਂ ਹੈਗਾ, ਮੈਂ ਇਹਨੂੰ ਦੂਰ ਭੇਜਤਾ, ਇਹ ਲੁਧਿਆਣੇ ਚਲਾ ਗਿਆ, ਉੱਥੇ ਕੰਮ ਕਾਰ ਕਰਨ ਲੱਗ ਗਿਆ। ਮੈਂ ਲਾਈਨ ਹੀ ਚੇਂਜ ਕਰਤੀ ਸੀ ਇਹਦੀ, ਮੈਂ ਪੁੱਤ ਆਪਾਂ ਲੜਨਾ ਨਹੀਂ, ਤੂੰ ਲੁਧਿਆਣੇ ਚਲਾ ਜਾ। ਇਹ ਸ਼ੇਅਰ ਮਾਰਕੀਟ ਦਾ ਕੰਮ ਕਰਨ ਲੱਗ ਗਿਆ। ਬੱਚਿਆਂ ਨੂੰ ਮਿਲਣ ਆਇਆ ਸੀਗਾ, ਦੋ ਦਿਨ ਹੋਏ ਸੀਗੇ, ਦੋ ਦਿਨ ਵਾਪਸ ਜਾਣਾ ਸੀਗਾ। ਮੈਨੂੰ ਚੰਗਾ ਭਲਾ ਕਹਿ ਕੇ ਗਿਆ ਸਾਢੇ ਪੰਜ ਵਜੇ ਵੀ ਡੈਡੀ ਮੈਂ ਟਿੰਕੂ ਕੋਲ ਜਾ ਕੇ ਆਇਆ। ਸਾਢੇ ਛੇ ਵਜੇ ਤਾਂ ਮੈਨੂੰ ਫੋਨ ਆ ਗਿਆ ਵੀ ਇਹ ਹੋ ਗਿਆ। ਇਹ ਸਮੈਕੀਏ ਨੇ ਇਹ ਸਮੈਕੀਏ ਨੇ ਨਸ਼ਾ ਕਰ ਲੈਂਦੇ ਨੇ, ਇਹਨਾਂ ਨੂੰ ਪਤਾ ਕੋਈ ਲੱਗਦਾ ਨਹੀਂ। ਹਾਂਜੀ, ਮੇਰੇ ਦੇਖੋ ਮੈਨੂੰ ਜੋ ਪਤਾ ਹੈ ਵੀ ਬੇਟਾ ਕੋਈ ਕ੍ਰਿਮੀਨਲ ਕੇਸ 'ਚ ਇਹਨਾਂ ਦੇ ਨਾਲ ਨਹੀਂ, ਕਿਤੇ ਆਉਂਦਾ ਜਾਂਦਾ ਨਹੀਂ ਸੀ, ਕਿਉਂਕਿ ਬੇਟੇ ਦਾ ਆਪਣਾ ਇੱਕ ਵਪਾਰ ਸੀ ਸਕ੍ਰੈਪ ਦਾ।
ਉਹ ਤਾਂ ਹੈ ਨਹੀਂ ਸੀਗਾ।
ਹਾਂਜੀ, ਮੋਤੀਆ ਖਾਨ ਦੇ ਵਿੱਚ ਇਹਦਾ ਆਫਿਸ ਸੀਗਾ, ਕਿਉਂਕਿ ਇਹਦਾ ਕੋਈ ਇਸ ਤਰ੍ਹਾਂ ਦਾ ਕੋਈ ਹੈ ਹੀ ਨਹੀਂ। ਸਿਰਫ ਹੁਣ ਉਹਨਾਂ ਨੂੰ ਇਹਨਾਂ ਦੇ ਮਨ ਦੇ ਵਿੱਚ ਕੀ ਹੈ, ਹੁਣ ਆਪਾਂ ਇੱਕ ਵਾਰੀ ਚੰਗਾ ਚੱਲਦੇ ਹਾਂ, ਅਗਲੇ ਦੇ ਮਨ ਦੇ ਵਿੱਚ ਕੀ ਹੈ ਉਹ ਆਪਾਂ ਨੂੰ ਪਤਾ ਨਹੀਂ। ਹੋ ਸਕਦਾ ਕੋਈ ਸਾਡੇ ਕੋਈ ਪੋਲੀਟੀਕਲ ਦੁਸ਼ਮਣ ਵੀ ਹੋਣ, ਇਹ ਵੀ ਹੋ ਸਕਦਾ। ਇਹ ਤਾਂ ਹੁਣ ਇਹਨਾਂ ਨੇ ਦੇਖਣਾ ਵੀ ਹਾਂ ਵੀ ਕੀ ਪਿੱਛੋਂ ਕੀ ਨਿਕਲਦਾ। ਮੈਂ ਤਾਂ ਉਹ ਵੀ ਕਹਿੰਦਾ ਵੀ ਜੇ ਕੋਈ ਪੋਲੀਟੀਕਲ ਕੋਈ ਲਿੰਕ ਨਿਕਲਦਾ ਤਾਂ ਉਹਨੂੰ ਵੀ ਬਖਸ਼ਿਆ ਨਾ ਜਾਵੇ। ਮੈਂ ਤਾਂ ਕਹਿੰਦਾ ਵੀ ਪੋਲੀਟੀਕਲ ਜਿਹੜਾ ਕੋਈ ਲੱਗਦਾ ਹੈ ਵੀ ਉਹਨੂੰ ਉਹਦੀ ਵੀ ਇਨਕੁਆਇਰੀ ਕੀਤੀ ਜਾਵੇ।
ਕਿੰਨੇ ਤੋਂ?
ਜੀ, ਇੱਕ ਸੌ ਉਨਾਸੀ ਅ, ਮੁਕੱਦਮਾ ਦਰਜ ਹੋਇਆ ਸੀਗਾ ਮੰਡੀ ਗੋਬਿੰਦਗੜ੍ਹ ਦੇ ਵਿੱਚ, ਜਿਹਦੇ ਵਿੱਚ ਤਰਨਜੀਤ ਸਿੰਘ ਅ, ਨਾਮ ਦਾ ਇੱਕ ਪੈਂਤੀ ਸਾਲ ਦਾ ਵਿਅਕਤੀ ਸੀਗਾ, ਜਿਹਦੀ ਦਾ ਮਾਰ ਕੇ ਮਰਡਰ ਕਰ ਦਿੱਤਾ ਸੀਗਾ। ਜਦੋਂ ਇਹ ਮਰਡਰ ਨੂੰ ਅੰਜਾਮ ਦਿੱਤਾ ਗਿਆ ਸੀਗਾ ਮੰਡੀ ਗੋਬਿੰਦਗੜ੍ਹ ਦੇ ਵਿੱਚ, ਤਾਂ ਉੱਥੇ ਮੌਕੇ ਤੇ ਉਹਦੇ ਫਾਦਰ ਪਹੁੰਚੇ ਸੀਗੇ, ਜਿਨ੍ਹਾਂ ਦਾ ਨਾਮ ਮਨਜੀਤ ਸਿੰਘ ਸੀ, ਜੋ ਕਿ ਅ, ਉਹਨਾਂ ਨੇ ਉਹਦੀ ਅ, ਆਖਰੀ ਸਟੇਟਮੈਂਟ ਸੁਣ ਕੇ ਅ, ਇਹ ਪਰਚਾ ਦਰਜ ਕਰਾਇਆ ਸੀਗਾ। ਅਮ, ਇਹ ਜਿਹੜਾ ਪਰਚਾ ਹੈਗਾ, ਇਹ ਪੰਜ ਵਿਅਕਤੀਆਂ ਤੇ ਹੋਇਆ ਸੀਗਾ। ਐਸਪੀਡੀ ਸਾਹਿਬ ਤੇ ਜਿਹੜੀ ਸਾਡੀ ਸੀਆਈਏ ਦੀ ਟੀਮ ਹੈ ਤੇ ਨਾਲ ਹੀ ਡੀਐਸਪੀ ਅਮਲੋਹ ਤੇ ਮੰਡੀ ਗੋਬਿੰਦਗੜ੍ਹ ਥਾਣੇ ਦੀ ਜਿਹੜੀ ਟੀਮ ਹੈ, ਉਹਨਾਂ ਨੇ ਅ, ਬੜਾ ਚੰਗਾ ਕੰਮ ਕਰਦੇ ਹੋਏ ਜਿਹੜੇ ਇਸ ਕੇਸ ਦੇ ਵਿੱਚ ਅਕਿਊਜ਼ਡ ਸੀਗੇ, ਅ, ਉਹ ਪੰਜਾਂ ਚੋਂ ਜਿਹੜੇ ਚਾਰ ਅਕਿਊਜ਼ਡ ਨੇ ਉਹ ਅਰੈਸਟ ਕਰ ਲਏ ਨੇ। ਇਸ ਕੇਸ ਦੇ ਵਿੱਚ ਜੋ ਖਾਸ ਗੱਲ ਹੈ ਕਿ ਇਹ ਇੱਕ ਧੀਰਜ ਬੱਤਾ ਨਾਮ ਦਾ ਵਿਅਕਤੀ ਸੀ, ਜੋ ਕਿ ਅ, ਜੋ ਇੱਕ ਅ, ਇੱਥੇ ਖੰਨੇ ਏਰੀਆ ਦੇ ਵਿੱਚ, ਮੰਡੀ ਗੋਬਿੰਦਗੜ੍ਹ ਏਰੀਆ ਦੇ ਵਿੱਚ ਅ, ਇੱਕ ਗੈਂਗ ਕਿਸਮ ਦਾ ਚਲਾਉਂਦਾ ਸੀਗਾ ਤੇ ਅ, ਲੋਕਾਂ ਤੋਂ ਫਿਰੌਤੀਆਂ ਤੇ ਨਸ਼ਿਆਂ ਦਾ ਕੰਮ ਕਰਦੇ ਸੀਗੇ। ਅ, ਜੋ ਮਰਨ ਵਾਲੀ ਵਿਅਕਤੀ ਸੀਗੇ ਅ, ਤਰਨਜੀਤ ਸਿੰਘ, ਉਹ ਇਹਨਾਂ ਦੇ ਨਾਲ ਪਹਿਲਾਂ ਜਾਣ ਪਛਾਣ ਸੀਗੇ, ਤਕਰੀਬਨ ਪੰਜ ਸਾਲ ਤੋਂ ਇਹਨਾਂ ਨੂੰ ਜਾਣਦੇ ਸੀਗੇ। ਆਪਸ ਦੇ ਵਿੱਚ ਇਹਨਾਂ ਦੀ ਤਕਰੀਬਨ ਇੱਕ ਸਾਲ ਪਹਿਲਾਂ ਅ, ਇਹਨਾਂ ਦੀ ਅ, ਅ, ਬਣਨੀ ਬੰਦ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਧੀਰਜ ਬੱਤਾ ਹੈ, ਇਹ ਇਹ- ਇਹਨੇ ਅ, ਯੋਜਨਾਬੱਧ ਤਰੀਕੇ ਦੇ ਨਾਲ ਅ, ਇਹ ਜਿਹੜਾ ਅ, ਇਹਦੇ ਖਿਲਾਫ, ਇਹਦੇ ਗੈਂਗ ਦੇ ਖਿਲਾਫ ਜੋ ਇਹ ਅ, ਕੰਮ ਹੋ ਰਿਹਾ ਸੀਗਾ, ਅ, ਉਹ ਇਹਨਾਂ ਨੇ ਇਹਦਾ ਮਰਡਰ ਦਾ ਅੰਜਾਮ ਦਿੱਤਾ ਹੈ। ਤੇ ਇਸ ਕੇਸ ਦੇ ਵਿੱਚ ਜੋ ਐਫ ਆਈ ਆਰ ਦਰਜ ਹੋਈ ਹੈ, ਉਹ ਅ, ਧੀਰਜ ਬੱਤਾ ਉਰਫ ਧੀਰੂ, ਅ, ਅਮਨਿੰਦਰ ਸਿੰਘ ਉਰਫ ਪ੍ਰਿੰਸ ਬੁੱਲੜ, ਤਰਨਪ੍ਰੀਤ ਸਿੰਘ ਉਰਫ ਤਰਨ, ਗੌਰਵ ਕੁਮਾਰ ਉਰਫ ਗੱਗੀ ਅਤੇ ਸੰਦੀਪ ਸਿੰਘ ਅ, ਉਰਫ ਬਾਕਸਰ ਦੇ ਖਿਲਾਫ ਜਿਹੜਾ ਅ, ਇਹ ਐਫ ਆਈ ਆਰ ਦਰਜ ਹੋਈ ਹੈ। ਇਹਦੇ ਵਿੱਚ ਚਾਰ ਅਕਿਊਜ਼ਡ ਅਰੈਸਟ ਨੇ ਤੇ ਨਾਲ ਹੀ ਮੈਂ ਦੱਸਣਾ ਚਾਹੂੰਗੀ ਕਿ ਜੋ ਅ, ਜਿਸ ਗੱਡੀ ਦੇ ਵਿੱਚ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜੋ ਕਿ ਕਾਲੀ ਸਕਾਰਪੀਓ ਸੀਗੀ, ਉਹਨੂੰ ਰਿਕਵਰ ਕੀਤਾ ਗਿਆ ਹੈ। ਤੇ ਜਿਹੜਾ ਮਰਡਰ ਦਾ ਜਿਹੜਾ ਵੈਪਨ ਸੀਗਾ, ਜੋ ਕਿ ਇੱਕ ਦਾਅ ਸੀ, ਉਹਨੂੰ ਰਿਕਵਰ ਕੀਤੀ ਗਈ ਹੈ। ਮੈਂ ਇੱਕ ਹੋਰ ਸ- ਸਾਰਿਆਂ ਦੇ ਸਾਹਮਣੇ ਗੱਲ ਧਿਆਨ 'ਚ ਲਿਆਉਣਾ ਚਾਹੁੰਦੀ ਹਾਂ ਕਿ ਜਿਹੜੇ ਅ, ਧੀਰਜ ਬੱਤਾ ਹੈ, ਇਹਦੀ ਕ੍ਰਿਮੀਨਲ ਹਿਸਟਰੀ ਇਸ ਤਰੀਕੇ ਦੀ ਕਿ ਇਹਦੇ ਤੇ ਪੰਦਰਾਂ ਮੁਕੱਦਮੇ ਪਹਿਲਾਂ ਦਰਜ ਨੇ ਤੇ ਇਸ ਤੋਂ ਹੁਣ ਇਸ ਕੇਸ ਦੇ ਵਿੱਚ ਵੀ ਅ, ਇੱਕ ਇਲਿਸਿਟ ਵੈਪਨ ਦੀ ਰਿਕਵਰੀ ਰਿਕਵਰੀ ਵੀ ਕੀਤੀ ਗਈ ਹੈ। ਜਿਹੜਾ ਅਮਨਿੰਦਰ ਸਿੰਘ ਉਰਫ ਪ੍ਰਿੰਸ ਬੁੱਲੜ ਹੈ, ਇਹਦੇ ਤੇ ਬਾਰਾਂ ਪਰਚੇ ਦਰਜ ਨੇ ਤੇ ਅਮ, ਜਿਹੜਾ ਸੰਦੀਪ ਸਿੰਘ ਉਰਫ ਬਾਕਸਰ ਹੈ, ਇਹਦੇ ਤੇ ਅੱਠ ਪਰਚੇ ਦਰਜ ਨੇ। ਤਾਂ ਇਸ ਦੇ ਨਾਲ ਹੀ ਜਿਹੜੇ ਕ੍ਰਿਮੀਨਲ ਪ੍ਰਵਿਰਤੀ ਦੇ ਲੋਕ ਨੇ, ਇਹਨਾਂ ਨੂੰ ਵੀ ਅਰੈਸਟ ਕੀਤਾ ਗਿਆ ਹੈ। ਤੇ ਇਸ ਕੇਸ ਦੇ ਵਿੱਚ ਸਾਨੂੰ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਹੈ। ਜਿਹੜੀ ਅ, ਕੋਈ ਅਰੈਸਟ ਰਹਿੰਦੀ ਹੈ, ਜੇ ਕੋਈ ਹੋਰ ਲੋਕ ਵੀ ਇਹਦੇ ਚ ਇਨਵੋਲਵਡ ਨੇ, ਉਹਨਾਂ ਨੂੰ ਵੀ ਅਰੈਸਟ ਕੀਤਾ ਜਾਏਗਾ ਤੇ ਜਿਹੜੀ ਅ, ਇਸ ਅ, ਪੂਰੇ ਕੇਸ ਦੇ ਵਿੱਚ ਲੌਜੀਕਲ ਕਨਕਲੂਜਨ ਤੱਕ ਇਸ ਕੇਸ ਨੂੰ ਲੈ ਕੇ ਜਾਂਦਾ ਜਾਏਗਾ। ਕਿ ਆਪਸ ਦੇ ਵਿੱਚ ਪਹਿਲਾਂ ਕੰਮ ਇਕੱਠੇ ਕਰਦੇ ਹੁੰਦੇ ਸੀਗੇ, ਫਿਰ ਉਹ ਵੱਖਰਾ ਹੋ ਗਿਆ ਇਹਨਾਂ ਤੋਂ, ਤੇ ਰੰਜਿਸ਼ ਰੱਖਦੇ ਸੀਗੇ ਕਿ ਅ, ਇਹ ਇਹਨਾਂ ਤੋਂ ਵੱਖਰੇ ਤੌਰ ਤੇ ਕੰਮ ਕਰਨ ਲੱਗ ਗਿਆ ਹੈ। ਜਿਹੜਾ ਅ, ਧੀਰਜ ਬੱਤਾ ਹੈ, ਇਹ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈ, ਇਹਦੇ ਤੇ ਪਹਿਲਾਂ ਵੀ ਪਰਚੇ ਦਰਜ ਨੇ ਤੇ ਅ, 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 ਮੰਡੀ ਗੋਬਿੰਦਗੜ੍ਹ, ਖੰਨਾ, ਸਮਰਾਲਾ, ਖਰੜ, ਅ, ਦੋਰਾਹਾ, ਇੱਥੇ ਨਾ ਇਹਨਾਂ- ਇੱਥੇ ਫਿਰੌਤੀ ਮੰਗਣ ਦਾ ਤੇ ਡਰਾਉਣਾ ਧਮਕਾਉਣਾ ਤੇ ਨਸ਼ੇ ਵੇਚਣ ਦਾ ਕੰਮ ਕਰਦੇ ਸੀ। ਇਹਨਾਂ ਦੀ ਜੋ ਕ੍ਰਿਮੀਨਲ, ਇਸ ਬੰਦੇ ਦੀ ਕ੍ਰਿਮੀਨਲ ਹਿਸਟਰੀ ਹੈ, ਜਿਹਦੇ ਐਨਡੀਪੀਐਸ ਦੇ ਵੀ ਪਰਚੇ ਦਰਜ ਨੇ ਜੀ ਤੇ ਲੜਾਈ ਝਗੜੇ ਦੇ ਵੀ ਪਹਿਲਾਂ ਪਰਚੇ ਦਰਜ।
ਇਹ ਚਾਰ ਬੰਦੇ ਅਰੈਸਟ ਕੀਤੇ ਜੀ, ਇੱਕ ਬੰਦਾ ਹਲੇ ਭਗੌੜਾ ਜੀ।
ਹਾਂਜੀ, ਇੱਕ ਭਗੌੜਾ, ਗੱਗੀ।
ਕਿਹੜਾ ਜੀ? ਠੀਕ।